ਇਹ 'ਚ ਅੱਜ ਗਾਵਾਂ ਛੱਡ ਦੇਣੀਆਂ ਨੇ। ਲਓ ਜੀ, ਲਾਤੀ ਤਰਪਾਲ। ਇਹ ਲਾਈ ਆ ਵੀ ਹਵਾ ਨਾ ਜਾਵੇ ਅੰਦਰ, ਇਹ ਜਾਲੀ ਦੇ ਉੱਤੇ ਲੱਗ ਜਾਊਗੀ।
ਮੈਂ ਉਹੀ ਚੱਕੀ ਜਾਓ, ਮੈਂ ਲਾ ਲਾ ਦਿੰਦਾ।
ਆ ਲਓ ਜੀ, ਆਲ ਰਾਊਂਡਰ ਹੁਣ ਦਾ ਮਿਸਤਰੀ ਟਾਈਮ ਪਾਸ ਕਰਦਾ ਹੋਇਆ। ਹਾਂਜੀ, ਸਵਾਗਤ ਹੈ ਵੀਡੀਓ 'ਚ। ਆਪਣੇ ਫਾਰਮ ਦੀ ਜਿਹੜੀ ਇੱਕ ਸਾਈਡ ਆ ਉਹ ਤਿਆਰ ਹੋ ਗਈ। ਇਹ 'ਚ ਅੱਜ ਗਾਵਾਂ ਛੱਡ ਦੇਣੀਆਂ ਨੇ ਤੇ ਜਿਹੜੀ ਦੂਜੀ ਸਾਈਡ ਆ ਉਹ ਤਿਆਰ ਹੋ ਰਹੀ ਆ ਅਜੇ, ਉਹਦਾ ਕੰਮ ਰਹਿੰਦਾ। ਤੇ ਆਹ ਪੋਰਸ਼ਨ ਤਿਆਰ ਆ, ਇਹ 'ਚ ਅੱਜ ਗਾਵਾਂ ਛੱਡ ਦੇਣੀਆਂ ਨੇ, ਫਰਸ਼ ਧੋਣ ਦੀ ਤਿਆਰੀ ਆ। ਲਓ ਜੀ, ਚੱਲ ਪਿਆ ਸਫਾਈ ਵਾਲਾ ਕੰਮ, ਝੁੰਡ ਧੋਣ ਲੱਗੇ ਹੋਏ ਨੇ। ਅੰਕਲ ਤਿਆਰ ਹੈ ਇੱਕ ਸਾਈਡ ਪੂਰੀ? ਆਹੋ, ਮੈਂ ਵੀ ਉਰੇ ਸੀਗਾ, ਮੈਂ ਉਹੀ ਕਹਿੰਦਾ ਜੀ ਨਹੀਂ ਲੱਗਦਾ ਉਹਦਾ। ਚੁਗਦਾ ਨਹੀਂ ਹੈਗਾ ਇਹ। ਅੰਕਲ, ਉਹ ਕੰਧ ਤੇ ਵੀ ਮਾਰ ਦੇ ਉੱਪਰ। ਅੰਕਲ, ਆਹ ਪੈਪ ਖਿੱਚ ਦੇ ਯਾਰ, ਆਹ ਮਾੜਾ ਜਿਹਾ, ਕਿੱਡਾ ਪੈਪ ਆ। ਪਿੱਛੇ ਜਾ, ਪਿੱਛੇ। ਕੰਧ ਦੇ ਪਿੱਛੇ ਰਹਿੰਦਾ ਅੰਕਲ, ਪੈਪ ਮਾਰ ਦੇ ਯਾਰ ਪਹਿਲਾਂ। ਉਹ ਕੰਧ ਤੇ, ਕੰਧ ਤੇ ਮਾਰ ਦੇ ਸਾਰੀ ਤੇ, ਹਾਂ, ਉੱਪਰ ਤੱਕਰ ਮਾਰ ਦੇ। ਆਹ ਦੇ ਕਿੰਨੀ ਗਰਦ ਲਹਿੰਦੀ ਆ।
ਲਓ ਜੀ, ਕਰਤੀ ਇੱਧਰਲੇ ਸਾਈਡ ਦੀ ਸਫਾਈ ਤੇ ਲਾਈਟਾਂ ਵੀ ਲੱਗ ਗਈਆਂ। ਤੇ ਇੱਧਰਲੀ ਸਾਈਡ ਦਾ ਜੇ ਕੰਮ ਪਿਆ, ਦਰਵਾਜ਼ੇ ਲਾਉਣੇ ਰਹਿੰਦੇ ਨੇ ਤੇ ਜਾਲੀ ਲਾਉਣੀ ਰਹਿੰਦੀ ਆ। ਸਾਡੇ ਮਿਸਤਰੀ ਸਾਹਿਬ ਥੋੜ੍ਹੇ ਢਿੱਲੇ ਨੇ, ਪਤਾ ਨਹੀਂ ਇਹ ਕੀ ਕੰਮ ਕਰੀ ਜਾਂਦੇ ਨੇ। ਸਲੋ ਹੋ ਗਏ ਹੁਣ ਆ ਕੇ, ਜਮੀ ਐਂਡ ਜੇ ਤੇ ਆ ਕੇ ਸਲੋ ਹੋ ਗਏ।
ਉਹ ਐਂਡ ਤੇ ਆ ਕੇ ਚਾਹ ਵੀ ਨਹੀਂ ਪੁੱਛਦੇ।
ਕਿਵੇਂ?
ਐਂਡ ਤੇ ਆ ਕੇ ਚਾਹ ਵੀ ਨਹੀਂ ਪੁੱਛਦੇ।
ਠੀਕ। ਬਾਕੀ ਇੱਧਰ ਵੀ ਲੱਗੀਆਂ ਨੇ ਲਾਈਟਾਂ। ਹਾਂ, ਬਾਕੀ ਲਾ ਦਈਏ ਪਾਰਕ ਨੂੰ ਵੀ ਪਾਣੀ, ਜਿਹੜਾ ਘਾਹ ਲਾਇਆ ਇੱਥੇ, ਪਾਣੀ ਲਾ ਦਈਏ। ਮਿਸਤਰੀ ਸਾਹਿਬ, ਇਹਦੀ ਗਡਾਈ ਕਰਕੇ ਆਇਓ ਰਾਤ ਨੂੰ। ਨਹੀਂ ਨਹੀਂ, ਰਾਤ ਨੂੰ ਓਵਰ ਟਾਈਮ ਲਾਊਗਾ ਅੰਕਲ। ਨਾ, ਇਹਨੂੰ ਮੱਥੇ ਤੇ ਲਾਈਟ ਲਾ ਕੇ ਦੇਵਾਂਗੇ। ਬੋਤਲਾਂ ਤਿੰਨ ਪਾਣੀ।
ਤਾਂ ਪਾਰਟੀ ਬਣਦੀ ਹੈ ਭਾਵੇਂ।
ਆਹ ਦੇਖੋ ਜੀ, ਮਿਸਤਰੀ ਟਾਈਮ ਪਾਸ ਕਰਦਾ ਹੋਇਆ।
ਪਹਿਲੇ ਤਾਂ ਪਿੱਲਰ ਸ਼ੁਰੂ ਕੀਤਾ, ਉਧਰ ਵੀ ਨਹੀਂ ਕਸੀ ਗਲਾ ਪਲਾਇਆ।
ਆਹ ਦੇਖੋ ਜੀ, ਟਾਈਮ ਪਾਸ ਕਰਦਾ ਹੋਇਆ ਮਿਸਤਰੀ। ਹੁਣ ਤਾਂ ਦਿਨ ਲੰਘਾਉਂਦਾ ਇਹ। ਇੱਧਰ ਕਰਾਓ ਗੱਲ। ਲਓ ਜੀ, ਦਾਣਾ ਵੀ ਆ ਗਿਆ। ਭੁੰਡੀ ਆਉਂਦੀ ਆ ਫਾਇਬਰ ਦੀ ਦਾਣਾ ਲੈ ਕੇ। ਆ ਕਮਰੇ 'ਚ ਲਾਉਣਾ ਜੀ, ਉੱਥੇ ਗਾਹਾਂ ਲਾ ਲਿਓ, ਆ ਗਾਹਾਂ ਕਰ ਲਿਓ। ਬਸ ਜੀ ਬਸ। ਮੈਂ ਕਰ ਲਓ ਬੰਦ।
ਆ ਜਾ ਮਿਸਤਰੀ।
ਤੇ ਗਾਹਾਂ ਕਰ ਲਓ ਜਿੱਥੇ ਜ਼ੋਰ ਨਾ ਲੱਗੇ। ਇੱਟ ਲਾਵਾਂ? ਨਾ ਨਾ, ਬਹੁਤ ਆ ਬਾ, ਇੱਥੇ ਨਹੀਂ ਲੱਗਦਾ ਜ਼ੋਰ।
ਮੈਂ ਉਹੀ ਚੱਕੀ ਜਾਓ, ਮੈਂ ਹੁਣ ਲਾ ਲਾ ਦਿੰਦਾ।
ਆ ਲਓ ਜੀ, ਆਲ ਰਾਊਂਡਰ ਹੁਣ ਦਾਣਾ ਲਾਉਣ ਲੱਗਿਆ ਹੋਇਆ।
ਬਸ ਕਰ।
ਇਹ ਆਲ ਰਾਊਂਡਰ ਆ ਜੀ, ਸਾਰਾ ਕੰਮ ਇਹਨੇ ਕੀਤਾ ਹੋਇਆ ਫਾਰਮ ਦਾ, ਵਿੱਚ ਹੀ ਲੋਹੇ ਦਾ। ਹੁਣ ਬਸ ਇਹ ਮੈਸਾਂ ਤੇ ਵੀ ਰੱਖ ਲੈਣਾ, ਗਾਵਾਂ ਤੇ। ਹੁਣ ਪੱਕਾ ਸਰਕਾਰੀ ਨੌਕਰੀ ਲਾਟ ਕਰਤੀ ਇਹਨੂੰ।
ਅੰਕਲ, 5000 ਬਹੁਤ ਆ? ਜ਼ਿਆਦਾ ਲੱਗਦਾ ਮੈਨੂੰ, ਲੱਗਦਾ ਵੀ ਕਿਸ਼ਤਾਂ ਦਿਆ ਕਰਾਂਗੇ।
ਚੱਕ ਮੁੱਕੀ।
ਉਹ ਜ਼ੋਰ ਲਾਇਆ।
ਕੀ ਪੁਰਾਣੇ ਨੇ।
ਥੈਲੇ ਅੱਡ ਅੱਡ ਨੇ, ਚੀਜ਼ ਇੱਕੋ ਹੀ ਆ ਇਹਨਾਂ 'ਚ।
ਇੱਕੋ।
ਇਹਨਾਂ ਖਾਸੀਆਂ ਆਈਟਮਾਂ ਨੇ ਇਹਨਾਂ 'ਚ।
ਉਹ ਤਾਂ ਬੜੀਆਂ ਜੀ ਵਾਲੀ ਲੱਗੀ ਆ।
ਨਹੀਂ ਨਹੀਂ ਜੀ, ਇੱਕੋ ਹੀ ਚੀਜ਼ ਆ। ਇਹ ਚਾਰ ਪੰਜ ਆਈਟਮਾਂ ਨੇ, ਕੱਲਾ ਇੱਕ ਦਾਣਾ ਨਹੀਂ, ਆਪ ਤਿਆਰ ਕਰਾਇਆ ਹੋਇਆ ਇਹ।
ਮੈਂ ਸਾਡੇ ਗਵਾਂਢ ਦੇ ਵਿੱਚ ਮਰਦ ਹੋ ਗਈ। ਉਹਦੇ ਕੋਲੇ ਬਹਿਣਾ ਜਾ, ਉਹਦੇ ਦਾਣਾ ਦੱਸਦਾ ਤੇ ਗਵਾਂਢ ਚ ਮਰਦ ਹੋ ਗਈ। ਚੱਕ ਲੋ।
ਉਹ ਜੇ ਬ੍ਰਾਂਡ ਦੀ ਹੁੰਦੀ ਤਾਂ ਇਹਨਾਂ ਦਾ ਮਿਕਸ ਕਰਕੇ ਖਾਸੀਆਂ ਆਈਟਮਾਂ ਨੇ ਇਹ 'ਚ।
ਇੱਧਰ ਮੋੜ ਲਾ।
ਤਾਂ ਹੀ ਥੈਲਾ ਅੱਡ ਅੱਡ ਆ।
10 ਥੈਲੇ ਦੇਖੋ ਤਾਂ ਹੈ ਭਾਈ,
ਵੀ ਰਲਾਉਂਦੇ ਨੇ।
10 ਥੈਲੇ।
ਗਿਣੋ ਜੀ।
10 ਹੋ ਗਏ, ਹਾਂ ਜੀ। ਹੋਰ ਵੀ ਨੇ ਚ?
ਨਾ ਨਾ।
ਇਹ ਠੀਕ ਆ।
ਨਹੀਂ।
ਮੈਂ ਕਿਤੇ ਕਹਿੰਦੇ ਹੋ ਵੀ ਪਹਿਲਾਂ 10 ਚੈੱਕ ਕਰੋ।
ਫਿਰ ਸਫਾਈਆਂ ਦੇਣੀਆਂ ਔਖੀਆਂ ਹੋ
ਨਹੀਂ ਨਹੀਂ, ਉਹ ਕਹਿੰਦੇ ਵੀ ਗਿਣ ਲਓ ਆਪਣੇ, ਘੱਟ ਵੱਧ ਗਿਆ ਫਿਰ ਔਖਾ ਹੋ ਜੂ।
ਮੈਨੂੰ ਲੱਗਦਾ ਘੱਟ ਵੱਧ ਗਿਆ ਕਿਸੇ ਦਾ। ਮੈਂ ਕਿਹਾ ਘੱਟ ਵੱਧ ਗਿਆ ਕਿਸੇ, ਅੱਗੇ ਤਾਂ ਕਦੇ ਪੁੱਛਿਆ ਨਹੀਂ।
ਨਹੀਂ ਨਹੀਂ, ਮੈਂ ਗਾਲਾਂ ਕੇ ਆਉਣ ਲੱਗੇ।
ਅੱਛਾ।
ਹਰੇਕ ਨੂੰ ਕਿੰਨੇ ਥੈਲੇ ਹੋ ਗਏ ਭਾਈ, ਇੱਕ ਮਿੰਟ।
ਉਹ ਗਿਣਤੀ ਦਾ ਜ਼ਰੂਰੀ ਆ।
ਇੱਕ ਦੋ ਜਗ੍ਹਾ ਫਰਕ ਪੈ ਗਿਆ ਜੀ।
ਘਟਿਆ ਨਹੀਂ ਪਿਆ।
ਲਓ ਜੀ, ਆ ਗਿਆ ਦਾਣਾ, ਹੁਣ ਗਾਵਾਂ ਦੀ ਵੇਟ ਆ। ਲਓ ਜੀ, ਲਾਤੀ ਤਰਪਾਲ। ਇਹ ਲਾਈ ਆ ਵੀ ਹਵਾ ਨਾ ਜਾਵੇ ਅੰਦਰ, ਇਹ ਜਾਲੀ ਦੇ ਉੱਤੇ ਲੱਗ ਜਾਊਗੀ। ਘੁੰਮ ਜਾ, ਘੁੰਮ ਜਾ। ਓ ਖੜ ਜਾ ਅੰਕਲ, ਮਿੱਟੀ ਝਾੜ ਦੇਣ ਦੇ, ਖੜ ਜਾ ਇੱਕ ਮਿੰਟ, ਭਾਰੀ ਹੋਈ ਜਾਣੀਆਂ ਨੇ। ਚੱਲ। ਨਾ, ਪਹਿਲਾਂ ਉੱਪਰੋਂ ਐਂ ਤਾਂ ਘੁਮਾ ਲਾ, ਐਂ ਤੇ ਬੰਨ੍ਹੀ ਜਾਊ। ਫਿਰ ਚੱਲ ਤਾਂ ਸਹੀ ਉਧਰ ਨੂੰ।
ਲਓ ਜੀ, ਆਹ ਤਰਪਾਲ ਲਿਆਂਦੀ ਆ ਜਾਲੀਆਂ ਤੇ ਬੰਨ੍ਹਣ ਨੂੰ, ਇਹ ਵਿੱਚ ਹਵਾ ਨਾ ਵੜੇ। ਮਸਾਂ ਮਿਸਤਰੀ ਕੰਮ ਲਾਇਆ ਅੱਜ ਤਾਂ, ਸਵੇਰ ਦਾ ਗੇੜੇ ਜਿਹੇ ਕੱਢਦਾ ਫਿਰੀ ਜਾਂਦਾ, ਹੁਣ ਲੱਗਿਆ ਕੰਮ ਇਹ। ਹੁਣ ਇਹਦਾ ਲਵਾ ਕੇ ਫੇਰ ਤੁਰਨ ਦੇਣਾ ਅੱਜ, ਚਾਹੇ 10 ਵੱਜਣ। ਬੜੀ ਖਾਸੀ ਬੜੀ ਆ। ਆ ਲਓ ਵੀ, ਖਿੱਚ ਲਾਉਣ ਲੱਗਿਆ ਇੱਧਰ ਬੰਦਾ ਸਾਡਾ। ਖਿੱਚ।
ਹਾਂ।
ਲਓ ਜੀ। ਅੰਕਲ, ਕਿੰਨੇ ਫੁੱਟ ਹੋਊ ਤਰਪਾਲ ਇਹ? ਪਤਾ ਤੈਨੂੰ ਵੀ ਨਹੀਂ ਹੋਣਾ ਵੈਸੇ। 300 ਫੁੱਟ? ਆਹ ਪਾਸਾ ਅੰਦਰ ਆਊਗਾ ਜਿਹੜਾ ਥੱਲੇ ਆ। ਆ ਰੱਸੀਆਂ ਆਹ ਪਈਆਂ ਨੇ ਜੀ। ਇੱਥੇ ਫਸੂ। ਫਿਰ ਉਹਦੇ ਉਹ ਉੱਧਰ ਸੀਗੀਆਂ। ਨਾ, ਲੱਗਣੀ ਤਾਂ ਹੁਣ ਐਵੇਂ ਹੀ ਆ।
ਨਾ, ਉੱਪਰ ਤਾਂ ਜਾਓ। ਥੱਲੇ ਪ੍ਰੋਬਲਮ ਨਹੀਂ।
ਜਾਣਾ ਨਹੀਂ ਉਹਦੇ ਆਉਣਾ।
ਮੁਰਗੀ ਪੁੱਠੀ ਕਰਤੀ, ਕੀ ਚੱਕਰ?
ਥੱਲੇ ਸਿੱਧੀ ਹੈ।
ਅੱਛਾ, ਇਹ ਠੀਕ ਆ।
ਉੱਪਰ ਹੁੰਦੀ ਹੈ।
ਲਓ ਜੀ, ਲਾਤੀ ਜਾਲੀ ਤੇ ਤਰਪਾਲ, ਇਹ ਹਵਾ ਤੋਂ ਲਾਈ ਆ।
ਟਾਜਾ ਮੇਰੀ ਵੀਡੀਓ ਬਣਾ ਕੇ ਨਾ ਪਾਈ ਜਾ।
ਤੇ ਪੈ ਗਈ।
ਆ ਮੇਰਾ ਹੱਥ ਕਿੱਥੇ ਆ? ਹਵਾ ਕਾ ਗਿਆ, ਹਵਾ ਕਾ ਗਿਆ। ਲੈ ਲੈ ਚੱਕ ਤੇ।